ਸੱਤ, ਉਹ ਉਹ ਪਰਲੇ ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਹਾਂ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਇੱਕ ਨਵਾਂ ਵਲੌਗ ਲੈ ਕੇ। ਤੇ ਅੱਜ ਦੇਖੋ ਮੌਸਮ ਕਿੰਨਾ ਘੈਂਟ ਹੋਇਆ ਪਿਆ।
ਉਹ ਮੈਂ ਬਾਹਰ ਨਿਕਲੀ, ਹਵਾ ਹੀ ਐ ਫੁੱਲ ਚਲੀ ਗਈ।
ਸਵੇਰੇ ਸਵੇਰੇ
ਐਂ ਲੱਗਦਾ ਠੰਡ ਸ਼ੁਰੂ ਹੋ ਗਈ।
ਤੇ ਮਤਲਬ ਠੰਡੀ ਠੰਡੀ ਹਵਾ ਚੱਲਦੀ ਹੈ, ਐ ਲੱਗਦਾ ਜਿਵੇਂ ਠੰਡ ਆ ਫਿਰ ਸੇ।
ਬੱਦਲ ਵੀ ਸੀ, ਬੱਦਲ ਵੀ ਸੀਗਾ, ਬੱਦਲ ਵੀ, ਪੂਰੀ ਫੁੱਲ ਹਵਾ ਚੱਲਦੀ ਸੀ।
ਹਾਂ, ਮੈਨੂੰ ਲੱਗਦਾ ਵੀ ਆ ਆ ਸਟਾਰਟ ਹੋ ਹੀ ਗਈ ਠੰਡ, ਹਨਾ?
ਤੇ ਹੋਈ ਜਾਣੀ ਆ ਹੁਣ,
ਹੋ ਜਾਣੀ ਹੁਣ।
ਹਨਾ?
ਹੌਲੀ ਹੌਲੀ ਹੋਈ ਜਾਣੀ ਆ ਥੋੜੀ ਥੋੜੀ।
ਆ ਦੇਖੋ ਕੀ ਖਾਣ ਲੱਗੀਆਂ, ਮਿਠਾਈ ਮਿਕਸ ਕੀਤੀ ਹੈ ਸਾਰੀ ਇਹਨਾਂ ਨੇ।
ਇਦਾਂ ਹੀ ਆਈ।
ਇਦਾਂ ਹੀ ਆਈ ਸੀ, ਇਦਾਂ ਹੀ ਖਾਵਾਂਗੇ।
ਮਿਕਸ ਇਦਾਂ ਥੋੜੀ ਆਈ ਸੀ, ਇਦਾਂ ਹੀ ਆਈ ਸੀ।
ਉਹ ਉਧਰੋਂ ਤੇਰੇ ਭੂਆ ਕੇ ਉਹਨਾਂ ਨੇ ਉਹ ਡੱਬਿਆਂ ਚ ਇਦਾਂ ਹੀ ਪਾਤੀ।
ਲੱਡੂ ਵਿੱਚ ਹੀ ਸੀ,
ਹੂੰ।
ਹਾਂ ਹਾਂ, ਉਹ
ਵਿੱਚ ਲੱਡੂ ਲੱਡੂ।
ਪਰ ਅਸੀਂ ਲੱਡੂ ਕਿੱਥੋਂ ਲਿਆਉਣੇ?
ਰੱਖ ਤੇ ਵਿੱਚ ਹੀ ਉੱਤੇ ਉਹ ਡੱਬੇ ਚ
ਓਹੋ, ਮਿਕਸ ਕਰਕੇ ਦੇਤੀ ਨਾ ਸਾਰੇ ਤਰ੍ਹਾਂ ਦੀ ਜਿਹੜੀ ਸੀ।
ਅੱਛਾ, ਠੀਕ ਆ। ਤੇ ਅੱਜ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਸਰਵ ਦੀ Footwear Collection।
ਪੱਕੀਆਂ ਕਹਿੰਦੀਆਂ ਤੈਨੂੰ ਅਸੀਂ।
ਇਹਦੇ ਕੋਲ ਕਿੰਨੇ ਸ਼ੂਜ਼ ਆ। ਕੋਈ ਨਾ, ਕਹਿੰਦੇ ਇਹ ਇਹ ਕਹਿੰਦੀ ਇਹ ਕਹਿੰਦੀ ਇਹ ਕਹਿੰਦੀ ਮੇਰੇ ਕੋਲ ਛਿੱਤਰ, ਇਹ ਕਹਿੰਦੀ ਮੇਰੇ ਕੋ ਮੈਨੂੰ ਛਿੱਤਰਾਂ ਦੀ ਘਾਟ ਆ।
ਤੇਰੇ ਵੀ ਦਿਖਾਵਾਂਗੇ ਅਸੀਂ ਇਹ। ਨਹੀਂ ਨਹੀਂ, ਤੇਰੇ ਵੀ ਦਿਖਾਵਾਂਗੇ ਇਹ ਦਿਨ ਅਸੀਂ। ਤੇਰੇ ਤਾਂ ਪਤਾ ਹੀ ਨੀ ਲੱਗਦਾ।
ਨਹੀਂ, ਇਸਕੋ ਛਿੱਤਰੋਂ ਕੀ ਘਾਟ ਹੈ।
ਆਪ ਤਾਂ ਤੁਸੀਂ ਨਵਾਂ ਲਿਆਉਣਾ, ਬਸ ਫਿਰ ਉਹੀ ਪਾਉਣਾ ਵਾ, ਪੁਰਾਣੇ ਨੂੰ ਦੇਖਣਾ ਹੀ ਨਹੀਂ,
ਉਹਦੀ ਥੱਲੇ ਤੇ ਕਰ ਦੇਣੀ ਪੂਰੀ।
ਦੇਣਾ ਵੀ ਨਹੀਂ ਕਿਸੇ ਨੂੰ। ਨਹੀਂ, ਇਹਨੇ ਪਾਉਣਾ ਵਾ, ਬਸ ਪਾਉਣਾ ਨਹੀਂਗਾ ਫਿਰ।
ਦੇਣਾ ਨੀ ਦੇਣਾ। ਪੌਣਾ ਪੌਣਾ ਮਾਰ ਕੇ ਤਾਂ ਰੱਖ ਲਾ, ਪਾਏ ਹੈ ਨਹੀਂ।
ਉਹ ਉਹ ਡਰਾਮੇ ਕੀ ਕੀਤਾ
ਕੁੱਤੇ ਨਹੀਂ
ਹੈ ਉਹਦੇ ਲੈ।
ਏਦਾਂ ਹੀ ਕਰਦਾ ਰੋਜ਼, ਕੱਲ ਵੀ, ਅੱਜ ਵੀ, ਕੱਲ ਵੀ ਸੀਗਾ।
ਆਈ।
शाबाश। मुझे लगता है इसके कूता, इनके जो कूता है ना, उसकी टांग तोड़नी पड़ेगी हमें।
ਟੰਗ ਤੋੜਨੀ ਪੜੇਗੀ।
ठीक है, साड़ी साड़ी वो हिंदी देखा, हमारी हिंदी देखा आपने? इनका जो कूता है ना, उसकी टांग तोड़नी पड़ेगी।
ਜਿਹੜਾ ਪੱਠੇ ਤੇ ਨਹੀਂ ਚੜ ਸਕੇ।
हाँ, जरा टेढ़ा टेढ़ा जाएगा फिर
ਪਿਛਲੀ ਤੋੜਨੀ ਕਿ ਬਾਹਰ ਦੀ?
आगे वाली तोड़ेंगे। ਚਾਹ ਪੀ ਕੇ ਤਾਂ ਹੁਣ ਲੱਗ ਗਏ ਦੇਖੋ ਜੀ ਫਰੂਟ ਖਾਣ ਦੋਵੇਂ ਜਣੇ।
ਹੁਣ ਵੀ ਚਾਹ ਪੀਤੀ ਹੋ?
ਸਾਨੂੰ ਨਾਲ ਦੇ ਨਾਲ ਨਹੀਂ ਖਾਣ ਲੱਗੇ ਜੀ ਅਸੀਂ ਅਸੀਂ ਗੈਪ ਦਿੱਤਾ ਦੋ ਘੰਟਿਆਂ ਦਾ, ਫਿਰ ਹੁਣ ਖਾਣ ਲੱਗੇ ਜੀ ਅਸੀਂ ਸੇਬ।
ਸਾਡੀ ਡਾਈਟ ਆ।
ਸੇਬ ਕਿੰਨੇ ਦਿਨ ਹੋ ਗਏ ਲੈਂਦੇ ਨੂੰ?
ਬਾਬਾ
ਦੋ ਤਿੰਨ ਹੋ ਗਏ।
ਫਿਰ ਹੁਣ ਵੀ ਨਾ ਚੀਰਦੇ।
ਦੋ ਤਿੰਨ ਦਿਨ ਟਾਈਮ ਨਹੀਂ ਲੱਗਾ।
ਕੰਮ ਹੀ ਬੜਾ ਸੀ।
ਟਾਈਮ ਨੂੰ ਬੜੀ ਗੋਡੀ ਕਰਕੇ ਆਏ ਖੇਤ ਟਾਈਮ ਨੂੰ।
ਕੰਮ ਕਰ ਲਾ ਕੋਈ।
ਕੀ ਕੰਮ?
ਕੋਈ ਕੰਮ ਨਹੀਂ।
ਕੰਮ ਕਰੀਏ ਨਾ ਉਹਨਾਂ ਦੇ।
ਗੇਮ ਖੇਡਣ ਲੱਗ ਜਾਂਦੇ ਵਿਹਲੇ ਬੈਠੇ ਅੰਦਰ।
ਹੋਰ ਯਾਰ, ਵਿਹਲੇ ਬੈਠਾ ਬੰਦਾ ਕੀ ਕਰੂਗਾ, ਹੋਰ ਦੱਸ।
ਉਹਨੂੰ ਮਾਰਤਾ, ਉਹਨੂੰ ਚੱਕ ਲਿਆ, ਉਹਨੇ ਤੇ ਗੱਡੀ ਤੇਲ ਮੁੱਕ ਗਿਆ, ਉਹ ਬੰਦੂਕ ਲੈ ਕੇ ਭੱਜ ਗਿਆ, ਉਹ ਫਲਾਣਾ ਇੱਧਰ ਰਹਿ ਗਿਆ, ਉਹ ਮੇਰੀ ਜਾਗਟ ਇੱਥੇ ਰਹਿ ਗਈ, ਏਦਾਂ ਹੀ ਕਰੀਏ। ਉੱਥੇ ਗੱਲ ਪਈ, ਉੱਥੇ ਗੱਲ ਪਈ, ਇੱਕੇ ਦਮ ਹੀ ਕਰੀ ਜਾਊਗਾ ਇਹ ਸੱਚੀ ਬੰਦੇ ਮਾਰਨ ਲੱਗਾ ਹੁੰਦਾ।
ਚੱਕ ਮਾਰ ਕੇ ਤੋਂ ਨਹੀਂ ਮਾਰ, ਗੋਲੀ ਮਾਰ ਤੂੰ।
ਨਾ ਪਰ ਲਵੇ ਨਾ ਗੋਲੀ ਮਾਰੇ, ਅਗਲਾ ਪਿੱਛਾ ਕਰਕੇ ਭੱਜੀ ਜਾਊਗਾ। ਹੂੰ।
ਹੁਣ ਮੈਂ ਪਕਾਉਣ ਲੱਗੀ ਰੋਟੀਆਂ, ਦੁੱਧ ਦੁੱਧ ਗਰਮ ਹੋਈ ਜਾਂਦਾ। ਅੱਜ ਵਾਹਵਾ ਲੇਟ ਹੀ ਹੋ ਗਿਆ ਕੰਮ, ਅਸੀਂ ਸਫਾਈ ਕਰਨ ਲੱਗ ਗਏ ਸੀ ਅੰਦਰ। ਮੰਮੀ ਡਸਟਿੰਗ ਕਰੀ ਜਾਂਦੀ ਆ।
ਉਹ ਕੱਟਾ ਜਿਹਾ ਪਿਆ ਮੈਂ ਕਿਹਾ ਚੱਲ ਕੋਈ ਦਿੰਨੇ।
ਸਵੇਰ ਦੀ
ਐਡਾ ਸੋਹਣਾ ਰੰਗ ਆ, ਕੱਟੇ ਨੇ ਭਰੇ ਪਿਆ। ਅੱਜ ਨੇਰੀ ਨੇਰੀ ਆ।
ਸਵੇਰ ਦੀ ਹਨੇਰੀ ਜਿਹੀ ਚੱਲੀ ਜਾਂਦੀ ਉੱਥੇ।
ਹਾਂ,
ਸਵੇਰੇ ਤਾਂ ਠੰਡੀ ਠੰਡੀ ਲੱਗਦੀ ਸੀ, ਹੁਣ ਮਿੱਟੀ ਕੱਢਦੀ ਆ।
ਪਾਣੀ ਛਿੜਕ ਦਾਂਗੇ, ਲਾਈਟ ਆਊਗੀ।
ਹਾਂ।
ਹਾਂ, ਹੋਰ ਕੀ ਕਰਨਾ? ਲੱਗਦਾ ਦੁੱਧ ਗਰਮ।
ਹੋਰ
ਮੈਂ ਸਾਫ਼ ਕਰਦੀ, ਤੂੰ ਰੋਟੀਆਂ ਪਕਾ ਲਾ। ਕੰਮ ਮੁੱਕ
ਟਾਈਮ ਹੋ ਗਿਆ ਸਾਢੇ ਦਸ, ਭੁੱਖ ਲੱਗੀ ਹੁਣ।
ਹੋਰ ਅੱਜ ਬਹੁਤ ਟਾਈਮ ਹੋ ਗਿਆ, ਅੰਦਰ ਹੀ ਖਲਾਰਾ ਪਾ ਕੇ ਬਹਿ ਗਈ ਗਾਂਹ ਦੀ ਗਾਂਹ ਫਿਰ। ਹਾਂ, ਮੇਰਾ ਖਲਾਰਾ ਹੋ ਗਿਆ ਕਿਆ। ਹੁਣ ਚੱਲ ਬਾਰੀਆਂ ਵੀ ਸਾਫ਼ ਕਰ ਹੀ ਦਈਏ, ਵਿੱਚੋਂ ਖਾਲੀ ਜਿਹਾ ਹੋਈਆਂ ਹੀ।
ਹੋਰ ਸਮਾਨ ਜਿਹਾ ਖਿਲਰਿਆ ਪਿਆ।
ਇਹਨੇ ਘਰਾ ਚੇਚਾ ਲੱਗਿਆ ਜਾਣਾ ਸੀ। ਵਧੀਆ ਥੋੜਾ ਸਾਫ਼ ਹੋ ਗਈ।
ਹੋਰ
ਹੁਣ ਥੋੜੇ ਪੱਖੇ ਰਹਿ ਗਏ, ਉਹਨੂੰ ਕਹਾਂਗੇ ਲਿਆਣਗੇ ਨਾ।
ਥੋੜੀ।
ਹਾਂ, ਉਹ ਨਾ ਕਹਿੰਦਾ ਸੀ ਤਿੰਨ ਕੁ ਹਜ਼ਾਰ ਦੀ ਆ ਸਾਰੀ ਪੌੜੀ ਉਹ ਜਿਹੜੀ, ਇਹ ਤਾਂ ਕਿਤੇ ਨਹੀਂ ਜਾਂਦੀ, ਸਾਢੇ ਅੱਠ ਨੌ ਸਾਲ ਹੋ ਗਏ।
ਹਾਂ, ਆਪਾਂ ਕਿਹੜਾ ਇੰਨੀ ਵਰਤਣੀ ਨਾਲੇ।
ਤੇ ਆਪਾਂ ਇਕੱਠੀ ਕਰਕੇ ਅੰਦਰ ਰੱਖ ਲਵੇ ਉੱਥੇ।
ਹੋਰ।
ਹਾਂ, ਜਿੱਥੇ ਆਪਣੇ ਸਰੋਂ ਸਰੋਂ ਪਈ ਆ, ਉੱਥੇ ਇਕੱਠੀ ਕਰਕੇ ਰੱਖ ਲਵੇ, ਤੇ ਜਦੋਂ ਏਦਾਂ ਲੋੜ ਆ ਉਦੋਂ।
ਹਮ
ਕਈ ਵਾਰ ਬਲਬ ਵੀ ਲਾਉਣਾ ਪੈਂਦਾ, ਬਾਰੀਆਂ 'ਚ ਚੜ ਚੜ ਕੇ ਲਾਉਂਦੇ ਆ।
ਹਮ
ਪੱਖੇ ਵੀ ਸਾਫ਼ ਕਰਨੇ ਪੈਂਦੇ।
ਸਫਾਈ
ਵਧੀਆ ਸਗੋਂ ਚੱਲ। ਹਾਂ,
ਸਾਡੇ ਬਾਕੀ ਸਾਰੀ ਸਫਾਈ ਹੋ ਗਈ, ਬਸ ਪੱਖੇ ਰਹਿ ਗਏ ਸਾਫ਼ ਕਰਨ ਵਾਲੇ।
ਪੱਖੇ ਰਹਿ ਗਏ, ਪੱਖੇ ਨਵੇਂ ਹੋਏ ਪਏ, ਪੱਖੇ ਦਾ ਨਾ ਆਪ ਹੋਇਆ ਚੜਿਆ ਜਾਂਦਾ ਕਿਤੇ।
ਉਹ ਸਾਡੇ ਤੋਂ ਹੋਣੇ ਨਹੀਂ ਹੁਣ, ਬੰਦੇ ਨੂੰ ਮਨਾਉਣਾ ਪਊਗਾ ਸਾਨੂੰ।
ਹਾਂ, ਸਾਡੇ ਸਾਡੇ ਨਾਲ ਦਾ ਬੰਦਾ ਥੋੜਾ ਜਿਹਾ
ਹਾਂ, ਜਦੋਂ ਮੰਨਣਗੇ, ਜਦੋਂ ਮੂਡ ਹੋਇਆ ਉਦੋਂ ਹੀ ਸਾਫ਼ ਹੋਣਗੇ।
ਵੀ ਸਾਡੇ ਬਾਬਾ ਜੀ ਜਦੋਂ ਮੰਨਣਗੇ ਉਦੋਂ ਹੀ ਕਰੂਗਾ ਸਾਫ਼ ਤੇ।
ਹਾਂ।
ਹੁਣ ਦਿਖਾਉਂਦੇ ਆ ਤੁਹਾਨੂੰ ਸਰਵ ਦੇ ਕਿੰਨੇ ਛਿੱਤਰ ਆ। ਕਹਿੰਦੇ ਨੇ ਛਿੱਤਰਾਂ ਦੀ ਘਾਟ ਆ, ਮੈਂ ਤੁਹਾਨੂੰ ਦਿਖਾਉਣਾ ਛਿੱਤਰਾਂ ਛਿੱਤਰਾਂ ਦੀ।
ਘਾਟ ਹੀ ਆ, ਥੋੜੇ ਆ,
ਹਾਂ, ਵੈਰੀ ਗੁੱਡ। ਖੜ ਜਾਓ, ਖੜ ਜਾਓ।
ਥੋੜੇ ਆ।
ਆਹ ਦੇਖੋ ਕਿੰਨੇ ਆ, ਗਿਣੋ।
ਸਾਰੇ ਤੇਰੇ ਹੀ ਆ? ਡੱਬੇ 'ਚ ਨਹੀਂ ਪਾ ਕੇ ਰੱਖੇ ਕੋਈ?
ਨਹੀਂ ਠੀਕ ਹੈ।
ਹੈਂ, ਆਹੀ ਆ ਸਾਰੇ।
ਅੱਜ ਵਿਆਹ ਤੇ ਲੈਣੇ ਆ।
ਇੱਕ, ਦੋ, ਤਿੰਨ, ਚਾਰ, ਉਹ ਵੀ ਤੇਰੇ ਆ?
ਹੂੰ
ਪੰਜ, ਉਹ ਛੇ, ਸੱਤ, ਉਹ ਉਹ ਪਰਲੇ ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ।
ਹਾਂ ਚੌਦਾਂ ਤੇਰਾਂ ਉਹ ਗਿਣ ਲੈ।
ਨਹੀਂ, ਤੇਰਾਂ, ਤੇਰਾਂ ਕਿੰਨੇ? ਹਾਂ ਹਾਂ, ਕਿੰਨੇ? ਤੇਰਾਂ, ਤੇਰਾਂ। ਹੋਰ
ਦਸ।
ਬਸ।
ਆਪਦੇ ਵੀ ਗਿਣ ਲਓ।
ਨਹੀਂ, ਆਹ ਛੱਡ ਪਰੇ ਆ।
ਕਿਉਂ, ਅਸੀਂ ਗਣਾਵਾਂਗੇ।
ਹਾਂ ਹਾਂ,
ਆ ਡੱਬੇ ਕਿੰਨੇ ਦੇ ਆ?
ਖਾਲੀ ਆ।
ਉਹ ਖਾਲੀ
ਮਾਂ ਜਿਹੜੇ ਆ
ਤੇਰਾਂ ਮੇਰੇ ਨਹੀਂ ਇੰਨੇ ਹੋਣੇ।
ਪੱਕੀ ਗੱਲ ਆ?
ਪੱਕੀ ਆ, ਹਾਂ।
ਪੱਕੀ ਆ।
ਪੱਕਾ।
ਸਾਰੇ ਕੱਢਦੇ ਵੀ, ਸਾਰੇ ਕੱਢਦੇ।
ਇੱਕ,
ਹਾਂ।
ਦੋ,
ਹੂੰ ਡੱਬੇ ਕਾ ਆਹ ਤੇ ਡੱਬੇ ਕੱਢੇ ਨਹੀਂ ਹੋਣੇ।
ਤਿੰਨ,
ਹਾਂ।
ਚਾਰ,
ਹਾਂ।
ਪੰਜ,
ਹੂੰ।
ਛੇ,
ਹਾਂ।
ਸੱਤ,
ਹੂੰ ਸੱਤ, ਸੱਤ ਹੀ ਥੋੜੀ ਆ।
ਅੱਠ,
ਅੱਠ, ਸਾਰੀ ਕੱਢ ਲਈ ਆ।
ਨੌ।
ਆਹ ਤੇ ਚੱਪਲਾਂ ਵਾ।
ਚੱਪਲਾਂ ਤੇ ਫਿਰ ਕੀ ਆ?
ਤੇਰੀ ਚੱਪਲਾਂ, ਤੇਰੀਆਂ ਤਾਂ ਗਿਣੀਆਂ ਨਹੀਂ ਚੱਪਲਾਂ।
ਕਿਉਂ?
ਕਿਉਂ ਨਹੀਂ ਗਣੀ?
ਅੱਛਾ, ਉਹ ਗਿਣੀਆਂ ਹੈਗੀਆਂ, ਠੀਕ ਹੈ।
ਨੌ ਹੋ ਗਏ।
ਦਸ,
ਇੱਕ ਹੋਰ ਫਿਰ
ਗਿਆਰਾਂ, ਦੋ ਚੱਪਲਾਂ ਇੱਥੇ ਵਾ,
ਹੂੰ
ਚੱਪਲਾਂ ਜੋੜੇ ਤੇਰਾ ਆ ਵੀ ਖੋਲਣਾ ਹਜੇ।
ਬਾਰਾਂ, ਤੇਰਾਂ।
ਇਹ ਚ ਕਿੰਨੀ ਜੋੜੇ ਆ?
ਬਹੁਤ ਇੰਨੇ ਦਾ
ਬਹੁਤ ਨਹੀਂ, ਬਰਾਬਰ ਤਾਂ ਹੋ ਗਏ ਹੁਣ ਵਾਧਾ।
ਤੇਰਾਂ ਹੀ। ਗੇਟ ਦਾ ਰੌਲਾ।
ਆਹ ਤੇ ਵਾਰੀ ਡਿੱਗਦਾ ਫਿਰਦਾ ਹੁਣ।
ਚੌਦਾਂ,
ਚੌਦਾਂ ਦੇਖੋ ਉਧਰ ਬਾਰੀ ਚ ਪਿਆ ਵਾ।
ਹੈਂ?
ਬਾਰੀ ਚ ਜਿਹੜਾ ਖੇਡਣ ਜਾਂਦਾ ਪਾਉਣਾ। ਓਏ ਪੰਦਰਾਂ।
ਪੰਦਰਾਂ, ਇੱਕ ਉੱਥੇ ਪਿਆ ਵਾ
ਕਿੱਥੇ ਪਿਆ?
ਬਾਹਰ।
ਕਿੰਨੇ? ਸੋਲਾਂ ਥੋੜੇ ਹੀ ਆ।
ਹੋਰ
ਆਪਦੇ ਕੱਢੇ ਨਹੀਂ ਹੋਣੇ ਤੂੰ, ਮੈਨੂੰ ਪਤਾ ਤੇਰਾ। ਆ ਗਿਆ ਲਿਆ ਜਿਹੜਾ।
ਹਾਂ ਚਲੋ ਇਹ ਕਾ ਗਿਆ
ਸਤਾਰਾਂ।
ਆ ਤੇ ਡੈਡੀ ਦੇ ਆ। ਆ ਮੈਂ ਤਾਂ ਪਾਉਂਦਾ ਹੀ ਨਹੀਂਗਾ, ਮੇਰੇ ਆਉਂਦੇ ਨਹੀਂ ਪੂਰੇ।
ਤੇਰੇ ਦਾਦੇ ਦੇ ਆ।
ਦਾਰੇ ਦੇ ਹੈਗੇ, ਮੈਨੂੰ ਲੱਗਿਆ ਡੈਡੀ ਦੇ ਆ।
ਨਹੀਂ ਹਜੇ ਤਾਂ ਉਹਦਾ ਨਾਂ ਕੀ ਆ, ਤੇਰੇ ਇੱਕ ਦੋ ਜੋੜੇ ਮੈਂ ਦੇ ਦਿੱਤੇ।
ਜੀ ਜ਼ਿਆਦਾ ਡਿਫਰੈਂਸ ਤਾਂ ਨਹੀਂਗਾ, ਤੇਰਾਂ ਇਹਦੇ ਆ ਤੇ ਮੇਰੇ ਕੋਈ
ਆਹ ਰਹੇਗੀ।
ਆ ਲੈ ਫੇਰ ਇਹ ਵੀ ਕਹਿੰਦੀ ਆ
ਆ ਤਾਂ ਵਿਆਹ ਵਾਲੀ ਆ, ਆ ਨਹੀਂ ਗਿਣਨੀ।
ਲੈ, ਮੈਂ ਵਿਆਹ ਵਾਲੀ ਵਿੱਚ ਹੀ ਗਿਣੀ ਆ।
ਨਾਲ
ਹਾਂ।
ਤੇ ਇਹ ਤੇ ਨਹੀਂ, ਗੱਲ ਸੁਣ ਮੇਰੀ ਇੱਕ ਇੱਕ ਮੈਨੂੰ ਗੱਲ ਦੱਸ ਹੁਣ।
ਉਹਦੀ ਵਿਆਹ ਆ ਵਿੱਚ ਖਣੀ ਇਹਦੀ
ਉਹ ਤਾਂ ਚੱਲ ਤੂੰ ਲਿੱਤੀ ਆ, ਤਾਂ ਉਹ ਤਾਂ ਵਿਆਹ ਤੇ ਪੈ ਜਾਂਦੀ ਆ ਕਿਸੇ ਪਿਆਸ ਵਾਲੇ ਤੇ। ਇਹਨੂੰ ਹੁਣ ਮੈਂ ਕੱਲ ਜੀਨਸ ਪੈਂਟ ਦਾ ਪਾ ਲਵਾਂ, ਫੋਰਮਲ ਪਾ ਲਵਾਂ?
ਜਿਸ ਮੈਂ ਕੁੜਤੇ ਪਜਾਮੇ ਨਾਲ ਪਾ ਲਵੇ, ਸੋਹਣੀ ਲੱਗਦੀ ਆ।
ਹੂੰ ਆਲੇ ਕੁੜਤੇ ਪਜਾਮੇ ਨਾਲ ਵਿਆਹ ਵਿਆਹ ਵਾਲੀ ਜੁੱਤੀ ਪਾ ਲਵਾਂ?
ਲੈ ਕਮਾਲ ਆ, ਇਹ ਤੇ ਵਿਆਹ ਲਿਖਿਆ ਹੈ ਉੱਤੇ।
ਇਹ ਕਦੇ ਬ- ਦਿਖਦਾ ਤਾਂ ਹੈ ਹੀ ਆ, ਸ਼ੇਰਵਾਨੀ ਨਾਲ ਪਾਉਣ ਵਾਲੀ ਆ।
ਨਹੀਂ ਨਹੀਂ, ਸ਼ੇਰਵਾਨੀ ਨਾ ਕੀ, ਆਹੋ ਇਹ ਨਾ ਕੀ, ਇਹ ਤੇ ਕੀ ਲਿਖਿਆ ਹੋਇਆ ਵੀ ਵਿਆਹ ਵਾਲੀ ਜੁੱਤੀ?
કારણ ਕਿ ਮੈਂ ਲੋ ਲਈ ਆ ਸ਼ੇਰਵਾਨੀ ਵਾਲੀ। ਵਿਆਹ ਵਾਲੀ ਜੁੱਤੀ ਲਿਖਿਆ ਤਾਂ ਹੋਇਆ, ਬਸ ਸਜਾਵਟ ਸਜਾਵਟ ਹੁੰਦੀ ਆ।
ਕਿੱਥੇ ਲਿਖਿਆ ਹਾਂ? ਕਿਹੜਾ ਸਟਾਰ ਲੱਗਾ ਇੱਥੇ ਵਿਆਹ ਵਾਲਾ?
ਥੋੜ ਸਤਾਰਾਂ ਹੀ ਆ, ਫਿਰ ਕਿੰਨੇ ਕੁ ਤਾਂ ਕਿੰਨੇ ਕੁ ਤਾਂ ਹੈ?
ਟੈਗ ਲੱਗਾ ਵਿਆਹ ਵਾਲਾ? ਵਿਆਹ ਵਾਲਾ ਟੈਗ ਲੱਗਾ ਇੱਥੇ?
ਤਿੰਨ ਚਾਰ ਜੋੜੇ ਤੁਸੀਂ ਤੁਹਾਡੇ ਦੇ ਤੇ ਉਹ ਤੁਹਾਨੂੰ ਪਤਾ ਹੀ ਨਹੀਂ ਹਜੇ।
ਉਹ ਤੈਨੂੰ ਪਤਾ ਨਹੀਂ, ਮੈਂ ਦੇ ਦਿੰਦੀ ਆ, ਮੈਂ ਬਹੁਤ ਹੈ ਨਹੀਂ ਗਾ ਐਵੇਂ ਇੱਥੇ ਚੱਕ ਕੇ।
ਇੱਕ ਉਹ ਸੀਗੇ ਨਾ ਬਰਾਊਨ ਜਿਹੇ ਤੇ ਉੱਚੀ ਉੱਚੀ ਜੈਕਟ ਵਾਲੇ।
ਐਨੇ ਕਾਲੇ।
ਹੂੰ, ਦੇਤੇ?
ਹੋਰ।
ਕਿੰਨ ਦਿੱਤੇ?
ਵੈਲਵਟ ਜੀ ਦੋਨੇ।
ਕਿਹਨੂੰ?
ਉਹ ਗੋਪੀ।
ਅੱਛਾ, ਦੇਤੇ ਗਾ।
ਇੰਨਾ ਜਿਹਾ ਜਿਹੜਾ ਨਹੀਂ ਪਾਉਣਾ ਦੇ ਦੇ, ਮੈਂ ਦੇ ਦੇਣੇ, ਐਵੇਂ ਰੱਖ ਜਾਂਦਾ ਉੱਥੇ ਖਲਾਰਾ ਪਾਇਆ ਨਾ।
ਸਾਰੇ ਪੰਗੂ ਸਾਰੇ ਪੰਗੂ ਰੱਖਣੇ ਆ ਸਾਰੇ।
ਸਾਰੇ ਕੀ ਸਾਨੂੰ ਲੈ ਕੇ ਲਿਆਣ ਕੇ ਦੇ ਆਹ ਰੱਖਣ ਵਾਲਾ।
ਕੋਈ ਨਹੀਂ ਪਾਉਣੇ ਤੁਸੀਂ। ਆ ਆ ਜਿਹੜੇ ਆ ਹੈਗੇ ਆ ਨਾ, ਆ ਮੈਂ ਵਿਆਹ ਤੋਂ ਬਾਅਦ ਤੁਹਾਡੇ ਇੱਕ ਵਾਰੀ ਨਹੀਂ ਪਾਈ ਵੇਖੋ।
ਐ ਰੋਲ ਮਾਰਦੇ ਨੇ।
ਪਾਉਂਦਾ ਹੀ ਨਹੀਂ ਐਵੇਂ।
ਪਾਵਾਂਗੇ, ਟਾਈਮ ਹੁੰਦਾ।
ਇਹਦੇ ਨੂੰ ਆਏ ਸੀਗੇ।
ਆ ਗਿਆ ਟਾਈਮ, ਹੁਣ ਨਵੇਂ ਆ ਜਾਣੇ ਆ, ਫਿਰ ਫਿਰ ਆ ਜਿਹੜੇ ਨਵੇਂ ਨੇ ਇਹਨਾਂ ਨੂੰ ਕੀ ਕਰਨਾ?
ਜਵਾਬ ਜਵਾਬ ਮੇਰਾ ਜਵਾਬ ਪਾਊਗਾ।
ਹਾਂ, ਪਾਊਗਾ ਉਹ ਤੇਰੇ ਲੱਥੇ ਪਾਉਣੇ ਨੇ, ਮੈਂ ਪਾਉਣਾ ਆ ਪੁਰਾਣੇ।
ਪਾਊ। ਉਹਨੇ ਕਹਿਣਾ ਬੁੜਾ ਤਾਂ ਪਾਉਂਦਾ ਨਹੀਂ, ਮੈਂ ਕਿਉਂ ਪਾਵਾਂ?
ਪੁਰਾਣੇ ਕੌਣ ਪਾਉਂਦਾ ਅੱਜ ਕੱਲ੍ਹ? ਉਹ ਤੇਰੇ ਤੋਂ ਹੀ ਉੱਤੋਂ ਦੀ ਜਾਊਗਾ।
ਆਹ ਦੇਖੋ ਜੀ, ਤਨੇ ਨੇ ਛਿੱਤਰ ਇੰਨੇ ਦੇਖ ਲਓ ਕਿੰਨੇ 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 ਛਿੱਤਰ।
ਨਹੀਂ, ਫਿਰ ਫਿਰ ਕਿਆ ਕਰੂਗਾ ਵੀ ਇੰਨੇ ਇੰਨੇ ਅਹ, ਤੂੰ ਕਿਆ ਕਰੇਗਾ, ਇੰਨੇ ਲੈਣੇ ਆ, ਫਿਰ ਪਤਾ ਲੱਗਣਾ।
ਛੱਡ ਛੱਡ ਛੱਡ, ਇਗਨੋਰ ਇਗਨੋਰ ਇਗਨੋਰ।
ਇਗਨੋਰ ਨਹੀਂ ਕਰਨਾ।
ਸ਼ੂਜ਼ ਠੀਕ ਆ, ਠੀਕ ਜਿਹੜੇ ਵੀ ਹੈਗੇ, ਚੱਲ ਠੀਕ ਆ।
ਸਾਨੂੰ
ਆ ਐਡਾ ਥੈਲਾ ਭਰਿਆ ਹੋਇਆ ਸੀ ਆ ਜਿਹੜਾ।
ਸ਼ੂ
ਆ ਥੱਲਾ।
ਆਹਾ, ਐਡਾ ਸੀਗਾ ਵੇਲਾ, ਆ ਭਰਿਆ ਹੋਇਆ ਸੀ ਇੰਨਾ ਵੱਡਾ।
ਰੈਕ ਲਿਆ ਦਿਓ ਵੱਡਾ ਜਿਹਾ। ਸ਼ੂ ਰੈਕ ਬਣਵਾ ਦਿਓ ਵੱਡਾ ਸਾਰਾ।
ਕਿੰਨਾ ਵੱਡਾ ਵੱਡਾ ਸਾਰਾ ਲਾਉਣਾ ਲਵਾ। ਹਾਂ,
ਦੇਖੋ ਜੀ, ਮੀਂਹ ਆ ਗਿਆ।
ਪਤਾ ਨਹੀਂ ਇੱਕ ਸਾਰਾ ਗੁੰਨ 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 ਵੀ ਜਾਂਦਾ, ਪਤਾ ਨਹੀਂ ਕੀ ਗੱਲ। ਇੱਧਰ ਜਾ।
ਹਾਂ,
ਐ ਤਾਂ ਸਾਰੀ ਘੜੀ ਜਾਂਦਾ ਸੀ ਗੁੜ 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 ਗੁੜ।
ਬਸ ਰੱਬ ਰੱਬ ਨੇ ਹੁਣ ਖਰਾਬ ਹੀ ਕਰ ਲਈਆਂ ਫਸਲਾਂ।
ਹੋਰ ਉੱਥੇ ਕੀ ਕਰਨਾ ਇਹਨੇ ਅੱਗੇ ਫਿਰ ਦੇਖ ਲੈ, ਜਦੋਂ ਆਪਾਂ ਅੰਦਰ ਆਈਆਂ ਤਾਂ ਵਧੀਆ ਧੁੱਪ ਹੁੰਦੀ, ਹੁਣ ਵੇਖ।
ਇੰਨੀ ਜ਼ਿਆਦਾ ਧੁੱਪ ਸੀ ਤੇ ਹੁਣ ਦੇਖੋ ਕੀ ਬਣਿਆ ਪਿਆ ਵਾ।
ਹਾਂ, ਹੁਣ ਮੀਂਹ ਆਉਣ ਲੱਗ ਗਿਆ।
ਮੀਂਹ ਆਉਂਦਾ ਵਾ, ਦੇਖੋ।
ਕੋਈ ਨਾ ਕੋਈ ਕਰਨਾ ਹੀ ਐ ਇਹਨੇ ਕਰਨਾ।
ਲੱਗਦਾ ਵਾ ਵਾ ਹੀ ਆਊਗਾ।
ਪਹਿਲੋਂ ਤਾਂ ਮਾੜਾ ਮਾੜਾ ਸੀ, ਮੈਂ ਕਿਹਾ ਨਹੀਂ ਆਉਂਦਾ ਸੀ, ਬਾਬੇ ਲੱਗਦਾ ਆਉਣ ਲੱਗ ਗਿਆ।
ਹਮ।
ਚਾਹ ਬਣਾਈ ਪੀਏ। ਚਾਰ ਹੈ ਚੱਲਿਆ।
ਚਾਰ ਵੱਜ ਗਏ। ਹਮ। ਸਭ ਡੋਲ ਲੱਗੇ ਹੁਣ। ਹਮ। ਬੱਦਲ ਦੇਖੋ ਏਦਾਂ ਫੜਿਆ ਪਿਆ ਵਾ। ਲੋਕਾਂ ਦੀਆਂ ਫਸਲਾਂ ਵਧੀਆ ਹੋ ਗਈਆਂ, ਹੁਣ ਰੱਬ ਨੇ ਕੰਮ ਕਰਨੀ ਹੈ। ਮੰਮੀ ਚਾਹ ਬਣਾਉਣ ਲੱਗੀ।
ਕਹਿ ਦੇਣ ਹੁਣ ਰੋਟੀਆਂ ਪਕਾਉਣ ਦਾ ਕੀ ਪ੍ਰੋਸੈਸ ਆ?
ਆਟਾ ਪਿਆਓ ਪਹਿਲਾਂ, ਫਿਰ ਪਕਾਉਂਗੀ।
ਹੂੰ।
ਆਟਾ ਤਾਂ ਪਿਆ ਨਹੀਂ।
ਆਟਾ ਤਾਂ ਪਿਆ ਦਿੰਦਾ, ਕਹਿ ਦਿੰਦਾ ਉਹਨੂੰ।
ਸਿੱਧਾ ਕਣਕ ਦਾ ਪਿਆ ਲਈਏ, ਪਕਾ ਲਈਏ ਕਣਕ ਦੀ।
ਹੈ। ਕਹਿੰਦਾ ਮੇਰੀ ਧੌਣ ਦੁਖਦੀ ਆ।
ਉਹ
ਲਿਆ ਡਾਂਗ ਲਿਆ ਉੱਥੇ ਜਾ ਕੇ ਬਾਹਰੋਂ ਜਾ।
ਕੱਲ ਤੋਂ ਦੁਕਾਨ
ਐ ਕਰ, ਉਹ ਉੱਥੇ ਨਾ ਸਾਡੇ ਉਹ ਲੱਕੜ ਵਾਲੀ ਡਾਂਗ ਜੀ ਪਈ ਆ, ਉਹ ਲੈ ਜਾ ਕੇ ਮੈਂ ਕਰਦਾ ਤੁਹਾਨੂੰ ਸਹੀ ਹੁਣ।
ਭਾਈ, ਮੈਂ ਉਹ ਵੀ ਸ਼ਾਇਦ ਚੱਲ ਜਾਣਾ ਕਰੇ ਯਾਰ। ਹਾਂ, ਉਹ ਵੀ ਚੱਲ
ਐ ਜਾ ਨਹੀਂ ਸਕਦਾ ਤੂੰ।
ਧੌਣ ਤਾਂ ਵੇਖੀ ਤੂੰ, ਮੈਂ ਕਹਿੰਦਾ ਮਿੰਟਾਂ ਸਕਿੰਟਾਂ ਦੂਰ ਹੁੰਦੀ।
ਐ ਧੌਣ ਤਾਂ ਕੀ ਇਹ ਭਾਵੇਂ ਉੱਡਿਆ ਜਾਵੇ, ਕਿ ਧੌਣ ਤਾਂ ਕੀ ਉੱਡਣੀ, ਮੈਂ ਉੱਡਿਆ ਜਾਊਂਗਾ।
ਹੈ ਤੂੰ ਡੰਡ। ਹਾਂ, ਮੈਂ ਡੰਡੇ ਨੇ ਕਾਹਤੋਂ ਭਜਾਉਣਾ, ਉਹ ਵੀ ਚੱਲ ਜਾਂਦਾ।
ਆਹੋ,
ਧੌਣ ਐ ਕਿਹੜਾ ਦੁਖਦੀ ਐ ਇਦਾਂ?
ਹਾਂ ਆ, ਪਤਾ ਨਹੀਂ ਇੱਕ ਸਾਈਡ ਤੋਂ ਤਰ੍ਹਾਂ ਤਾਂ ਕਰਕੇ ਲੱਗਦੀ ਹੈ।
ਮੈਂ ਰਾਤ ਨੂੰ ਸਰਾਣਾ ਲਈ।
ਹਾਂ।
ਸਰਾਣਾ ਨਹੀਂ
ਸੁਣਾ ਤਾਂ
ਸਰਾਣੇ ਨਾਲ ਕੀ ਹੁੰਦਾ? ਕੁਛ ਨਹੀਂ
ਨਹੀਂ ਰੋਕਦੇ ਆ।
ਹੋ ਜਾਂਦਾ।
ਯਾਰ। ਮੈਨੂੰ ਮੈਂ ਦੱਸਦਾ, ਮੈਨੂੰ ਵੀਰੇ ਨੇ ਕਿਹਾ ਸੀ ਸਰਾਣਾ ਨਾ ਲੈ। ਮੈਂ ਦੋ ਦਿਨ ਲਗਾਤਾਰ ਸਰਾਣੇ ਤਾਂ ਪਿਆ ਟੁੱਟ ਗਈ।
ਅੱਛਾ,
ਇਹ ਇਹ ਯਾਰ, ਸਰਾਣਾ ਦਿੱਤੇ ਕੀ ਹੋ ਜੂ?
ਇੱਕ ਸਾਈਡ ਤੇ ਪੈਰ ਆਏ ਨੇ, ਕਈ ਵਾਰੀ ਨੀਂਦ ਲੱਗ ਜਾਂਦੀ ਇੱਕ ਤਰ੍ਹਾਂ, ਫਿਰ ਉਹ ਉਹ ਦਰਦ ਕਰਨ ਲੱਗ ਜਾਂਦੀ ਆ।
ਉਹ ਤਾਂ ਹੈ, ਸਹੀ ਬਾਤ ਹੈ।
ਆਹ ਹਿਸਾਬ ਆ।
ਸਾਡੇ ਦੇਖੋ ਮੌਸਮ ਵਧੀਆ
ਆਕੜ ਤਾਂ ਨਹੀਂ ਗਈ
ਪਤਾ ਨਹੀਂ
ਹਜੇ ਤਾਂ।
ਹੁਣ, ਆਕੜ ਤਾਂ ਨਹੀਂ ਗਈ
ਇੱਧਰ ਨੂੰ ਸਾਨੂੰ ਮੁੜਦੀ
ਧੋਣਾ ਕਰ ਗਈ।
ਮੁੜਦੀ ਹੈ, ਦੇਖਿਆ ਹੀ ਜਾਂਦਾ ਪਿੱਛੇ ਮੁੜ ਕੇ ਆਇਆ, ਪਿੱਛੇ ਪਿੱਛੇ ਮੁੜ
ਹੁਣ, ਆਕੜ ਤਾਂ ਨਹੀਂ ਗਈ।
ਤੂੰ ਤੇ ਤੂੰ ਪਿੱਛੇ ਕੀ ਦੇਖਣਾ? ਤੇਰੇ ਕਿਹੜਾ ਘਰ ਵਾਲੀ ਹੈ ਪਿੱਛੇ?
ਯਾਰ ਕਈ ਵਾਰ ਕਈ ਵਾਰ ਬੰਦੇ ਨੇ ਪਿੱਛੇ ਮੁੜ ਦੇਖਣਾ।
ਨਹੀਂ ਨਹੀਂ ਨਹੀਂ, ਤੇਰੇ ਕਿਹੜਾ ਪਿੱਛੇ ਘਰ ਵਾਲੀ ਆ ਹਜੇ? ਤੂੰ ਪਿੱਛੇ ਮੁੜ ਕੇ ਦੇਖਣਾ। ਘਰ ਵਾਲੀ ਆਈ ਫੇਰ ਚੱਲ ਮੁੜ ਕੇ ਤਾਂ ਨਹੀਂ। ਫੇਰ ਜੇ ਹੁਣ ਮੇਰੇ ਘਰ ਵਾਲੀ ਆ, ਹੁਣ ਪਿੱਛੇ ਹੁਣ ਆਇਆ ਤਾਂ ਫਿਰ ਮੁੜ ਕੇ ਦੇਖਣਾ ਬੰਦਾ ਪਿੱਛੇ।
ਹਾਂ, ਫਿਰ ਮੈਂ ਹੋਰ ਮੈਂ ਦੇਖਾਂ ਨਾ ਕੁਛ ਵੀ ਨਾ ਦੇਖਾਂ।
ਪਿੱਛੇ ਹੁਣ ਹੈ ਹੀ ਨਹੀਂ ਕੋਈ, ਕਿਹਨੂੰ ਦੇ ਨਹੀਂ ਦੇਖਣਾ।
ਮੈਂ ਹੋਰ ਕੁਝ ਤਾਂ ਦੇਖਣਾ ਹੀ ਪੈਂਦਾ।
ਹਾਂ, ਕੋਈ ਨਾ ਕੋਈ ਤਾਂ ਬੰਦੇ ਨੇ ਦੇਖਣਾ ਹੀ ਹੈ।
ਇਹ ਤਾਂ ਕੁਝ ਵੀ ਨਹੀਂ ਦੇਖਣਾ। ਉਹਨੂੰ ਕਹੂੰਗਾ, ਤੂੰ ਐਨਕਾਂ ਲਾ ਕੇ ਕਿਹਨੂੰ ਦੇਖਣਾ, ਵਿਆਹ ਤੇਰਾ ਹੋ ਗਿਆ।
ਹਾਂ, ਸਹੀ ਹੈ।
ਹੁਣ ਅੱਗੇ ਹੁਣ ਅੱਗੇ ਜੀ ਅਸੀਂ ਹੁਣ ਹੋ ਗਏ ਜੀ ਅਸੀਂ ਫ੍ਰੀ। ਹੁਣ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਾ ਫਿਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।